ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਿਸ਼ਾ ਆ ਵਚਨ। ਵਚਨ ਕੀ ਹੁੰਦਾ, ਇਹਦੀਆਂ ਕਿੰਨੀਆਂ ਕਿਸਮਾਂ ਆ ਤੇ ਇਹਦੀ ਵਰਤੋਂ ਕਿੱਦਾਂ ਹੁੰਦੀ ਹੈ, ਉਹਦੇ ਬਾਰੇ ਅਸੀਂ ਦੇਖਾਂਗੇ। ਬਚਨ ਕੀ ਹੁੰਦਾ, ਇਹਦੀ ਪਰਿਭਾਸ਼ਾ ਕਹਿੰਦੇ ਆ, ਬਚਨ ਕਹਿੰਦਾ ਉਹ ਸ਼ਬਦ ਦੇ ਜਿਹੜੇ ਰੂਪ ਤੋਂ ਸਾਨੂੰ ਕਿਸੇ ਜੀਵ, ਵਸਤੂ, ਸਥਾਨ ਆਦਿ ਦੇ ਗਿਣਤੀ ਦਾ ਪਤਾ ਲੱਗਦਾ ਕਿ ਇਹ ਇੱਕ ਆ ਜਾਂ ਇੱਕ ਤੋਂ ਵੱਧ ਚੀਜ਼ਾਂ ਆ, ਉਹਦਾ ਸਾਨੂੰ ਪਤਾ ਲੱਗਦਾ, ਉਹਨੂੰ ਕਿ ਅਸੀਂ ਕੀ ਕਹਿੰਦੇ ਆ? ਵਚਨ। ਉਦਾਹਰਨ ਦੇ ਤੌਰ 'ਤੇ ਮੁੰਡੇ, ਚਾਚਾ, ਘੋੜਾ, ਮਾਮੀਆਂ ਆਦਿ। ਹੁਣ ਜਿਹੜੇ ਵਚਨ ਆ, ਉਹ ਵੀ ਕੀ ਆ, ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਹੁੰਦਾ ਇੱਕ ਵਚਨ, ਇੱਕ ਹੁੰਦਾ ਬਹੁਵਚਨ। ਹੁਣ ਇੱਕ ਵਚਨ ਜਿਹੜਾ ਕਿਹੜਾ ਹੁੰਦਾ? ਉਹ ਜਿਹੜਾ ਸ਼ਬਦ ਸਪਸ਼ਟ ਹੈ ਕਿ ਜਿਹੜਾ ਸਾਨੂੰ ਕਿਸੇ ਚੀਜ਼ ਜਾਂ ਸਥਾਨ ਦੇ ਇੱਕ ਹੋਣ ਦਾ ਦੱਸਦਾ ਹੈ ਕਿ ਇਹ ਜਿਹੜੀ ਚੀਜ਼ ਆ ਇੱਕ ਆ, ਉਹਨੂੰ ਕੀ ਕਹਿੰਦੇ ਆ? ਇੱਕ ਵਚਨ। ਉਦਾਹਰਨ ਤੌਰ 'ਤੇ ਜਿੱਦਾਂ ਹੁਣ ਮੁੰਡਾ ਲਿਖਿਆ, ਮੁੰਡਾ ਕੀ ਆ? ਸਾਨੂੰ ਪਤਾ ਕਿ ਇੱਕ ਮੁੰਡੇ ਬਾਰੇ ਦੱਸਿਆ ਗਿਆ। ਬਸਤਾ ਜਿਹੜਾ ਉਹ ਵੀ ਇੱਕ ਇੱਕ ਬਾਰੇ ਦੱਸਿਆ ਗਿਆ ਹੈ। ਘੜੀ, ਉਹ ਵੀ ਇੱਕੋ ਬਾਰੇ ਦੱਸਿਆ ਗਿਆ। ਚੂੜੀ, ਚੂੜੀ ਉੱਦਾਂ ਚੂੜੀਆਂ ਹੁੰਦਾ ਹੈ, ਚੂੜੀ ਵੀ ਹੈ ਇੱਕ ਬਾਰੇ ਸਾਨੂੰ ਦੱਸਿਆ ਗਿਆ ਕੀ ਹੈ? ਇੱਕ ਵਚਨ। ਨੰਬਰ 2 'ਤੇ ਹੈਗਾ ਬਹੁਵਚਨ। ਹੁਣ ਬਹੁਵਚਨ ਜਿਹੜਾ ਇਹ ਇੱਕ ਵਚਨ ਦੇ ਉਲਟ ਹੁੰਦਾ, ਜਿਹੜਾ ਬਹੁ ਮਤਲਬ ਬਹੁ ਹੁੰਦਾ ਜ਼ਿਆਦਾ, ਜਿਹੜਾ ਸਾਨੂੰ ਕੀ ਆ ਇੱਕ ਤੋਂ ਵੱਧ ਚੀਜ਼ਾਂ, ਜੀਵਾਂ, ਸਥਾਨਾਂ ਬਾਰੇ ਦੱਸਦਾ, ਉਹਨੂੰ ਕੀ ਕਹਿੰਦੇ ਅਸੀਂ? ਬਹੁਵਚਨ। ਉਦਾਹਰਨ ਦੇ ਤੌਰ 'ਤੇ ਜਿੱਦਾਂ ਹੁਣ ਉੱਤੇ ਇੱਕ ਵਚਨ 'ਚ ਅਸੀਂ ਮੁੰਡਾ ਲਿਖਿਆ ਸੀ ਤੇ ਇਹਦੇ ਵਿੱਚ ਕੀ ਹੋ ਗਿਆ? ਮੁੰਡੇ। ਮੁੰਡੇ ਕੀ ਹੋ ਗਿਆ? ਬਹੁਤ ਸਾਰੇ ਹੋ ਗਏ। ਹੁਣ ਜਿੱਦਾਂ ਬਸਤਾ ਲਿਖਿਆ ਸੀ ਉਹਦੇ ਵਿੱਚ, ਇਹਦੇ ਵਿੱਚ ਕੀ ਹੋ ਗਿਆ? ਬਸਤੇ। ਬਸਤੇ ਵੀ ਬਹੁਤ ਸਾਰੇ ਹੋ ਗਏ। ਘੜੀਆਂ ਹੋ ਗਈਆਂ, ਚੂੜੀਆਂ ਆਦਿ ਹੋ ਗਈਆਂ। ਇਹ ਸਾਨੂੰ ਕੀ ਹੈ, ਇੱਕ ਤੋਂ ਜਿਹੜੀਆਂ ਜ਼ਿਆਦਾ ਚੀਜ਼ਾਂ ਹੋਣ ਦਾ ਸਾਨੂੰ ਬੋਧ ਕਰਾਉਂਦੇ ਆ, ਉਹਨੂੰ ਅਸੀਂ ਕੀ ਕਹਿੰਦੇ ਆ? ਬਹੁਵਚਨ। ਧੰਨਵਾਦ ਸਾਰਿਆਂ ਦਾ।